ਹਾਂਜੀ, ਡਿਜੀਟਲ ਪ੍ਰਿੰਟ ਕਾਟਨ ਦੀ ਸ਼ਰਟ ਰਹੇਗੀ ਢਾਈ ਮੀਟਰ, ਨਾਲ ਕਾਟਨ ਦੀ ਹੀ ਢਾਈ ਮੀਟਰ ਬਾਟਮ ਮਿਲੇਗੀ। ਮੈਚਿੰਗ ਸੂਟ ਰਹਿਣਗੇ, ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ। ਇਹ ਸੇਲ ਲਗਾਈ ਹੋਈ ਆ, ਗਰਮੀ ਜਾ ਰਹੀ ਹੈ ਇਹਨਾਂ ਸੂਟਾਂ ਤੇ ਆਪਾਂ। ਇਹ ਤੁਹਾਨੂੰ ਦੋ ਸੂਟ ਮਿਲਣਗੇ, ਪੰਜ ਸੌ ਨੜਿੰਨਵੇਂ ਚ ਬਾਈ ਕਰ ਸਕਦੇ ਹੋ ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਦੋ ਸੂਟਾਂ ਦਾ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੋ ਵੀ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਮੇਰਾ WhatsApp number screen ਤੇ ਮੈਂਸ਼ਨ ਹੈ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਤੇ ਬਹੁਤ ਹੀ ਜ਼ਿਆਦਾ ਘੱਟ ਰੇਟ ਤੇ ਨੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਡੇਲੀ ਤੁਹਾਡੇ ਲਈ ਸੂਟਾਂ ਦੀ ਕਲੈਕਸ਼ਨ ਲੈ ਕੇ ਆਉਣੇ ਆ ਜਾਂ ਤਾਂ ਜੋ ਤੁਹਾਨੂੰ ਅਪਡੇਟ ਮਿਲਦੀ ਰਹੇ। ਨੈਕਸਟ ਇਹ ਆਪਣੇ ਕੋਲ ਰਹਿਣਗੇ ਪਾਰਟੀ ਵੇਅਰ, ਔਰਗੈਂਜ਼ਾ ਦੀ ਸ਼ਰਟ ਰਹੇਗੀ ਢਾਈ ਮੀਟਰ, ਹੈਂਡ ਵਰਕ ਹੋਇਆ, ਟੈਬੀ ਸਿਲਕ ਦੀ ਬਾਟਮ ਰਹੇਗੀ ਢਾਈ ਮੀਟਰ, ਚਨੌਨ ਦਾ ਗੋਟਾ ਪੱਤੀ ਵਾਲਾ ਦੁਪੱਟਾ ਰਹੂਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਅਠਾਰਾਂ ਸੌ ਪੰਜਾਹ, ਫ੍ਰੀ ਸ਼ਿਪਿੰਗ 'ਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਔਰਗੈਂਜ਼ਾ ਦੀ ਸ਼ਰਟ ਰਹੇਗੀ, ਐਮਬ੍ਰੋਇਡਰੀ ਹੋਈ ਹੈ ਫਰੰਟ ਤੇ, ਘੇਰੇ ਤੇ, ਨੈਕ ਤੇ, ਨਾਲ ਤੁਹਾਨੂੰ ਟੈਬੀ ਸਿਲਕ ਦੀ ਬਾਟਮ ਮਿਲੇਗੀ, ਉਸ ਤੇ ਵੀ ਵਰਕ ਹੋਇਆ, ਦੁਪੱਟਾ ਵੀ ਔਰਗੈਂਜ਼ਾ ਦਾ ਪੈਚ ਵਰਕ ਵਾਲਾ। ਪੰਦਰਾਂ ਸੌ ਨੱਬੇ ਫ੍ਰੀ ਸ਼ਿਪਿੰਗ 'ਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਪੰਜ ਮੀਟਰ ਨੈਚੁਰਲ ਕਰੇਪ ਦਾ ਸੂਟ ਰਹੇਗਾ, ਵਰਕ ਹੋਇਆ ਘੇਰੇ ਤੇ, ਨਾਲ ਪਿਓਰ ਚਨੌਨ ਦਾ ਦੁਪੱਟਾ ਹੈਂਡ ਵਰਕ ਕੱਟ ਵਰਕ ਦੇ ਨਾਲ। ਪ੍ਰਾਈਸ ਰਹੇਗਾ ਸਤਾਰਾਂ ਸੌ ਪੰਜਾਹ, ਫ੍ਰੀ ਸ਼ਿਪਿੰਗ 'ਚ ਇਹ ਸੂਟ ਵੀ ਬਾਈ ਕਰ ਸਕਦੇ ਹੋ। ਨੈਕਸਟ ਇਹ ਵੀ ਕਰੇਪ ਦਾ ਪੰਜ ਮੀਟਰ ਸੂਟ ਰਹੇਗਾ, ਵਰਕ ਹੋਇਆ ਫਰੰਟ ਤੇ ਪੂਰਾ ਸ਼ਰਟ ਤੇ ਸਲੀਵਸ ਤੇ ਵੀ ਵਰਕ ਰਹੇਗਾ, ਬਾਟਮ ਤੇ ਵੀ ਵਰਕ ਰਹੇਗਾ, ਦੁਪੱਟਾ ਵੀ ਚਨੌਨ ਦਾ ਫੁੱਲ ਵਰਕ ਵਾਲਾ ਰਹੇਗਾ। ਉੱਨੀ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ। ਨੈਕਸਟ ਟੈਬੀ ਦਾ ਆਲ ਓਵਰ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ, ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ। ਨੌਂ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਪੰਜ ਮੀਟਰ ਇਹ ਕਰੇਪ ਦਾ ਸੂਟ ਰਹੇਗਾ, ਫੁੱਲ ਵਰਕ ਹੋਇਆ, ਹੈਵੀ ਸਲੀਵਸ ਇਸ ਦੀਆਂ, ਨਾਲ ਬਾਟਮ ਤੇ ਵੀ ਵਰਕ, ਚਨੌਨ ਦਾ ਵੀ ਫੁੱਲ ਦੁਪੱਟਾ ਮਿਲੇਗਾ। ਦੋ ਹਜ਼ਾਰ ਪੰਜਾਹ ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨੈਕ ਤੇ ਵਰਕ ਹੈ, ਹੈਂਡ ਵਰਕ ਦਾ ਟੱਚ ਹੋਇਆ, ਮਸਲੀਨ ਦੀ ਨਾਲ ਬਾਟਮ ਢਾਈ ਮੀਟਰ ਵਰਕ ਵਾਲੀ, ਔਰਗੈਂਜ਼ਾ ਦੁਪੱਟਾ ਗੋਟਾ ਪੱਤੀ ਵਰਕ, ਬਾਰਾਂ ਸੌ ਨੱਬੇ free. Next ਟੈਬੀ lining work embroidery shirt ਰਹੇਗੀ, ਵਿਦ ਮਸਲੀਨ ਦੀ ਬਾਟਮ ਮਿਲੇਗੀ, ਸ਼ਰਟ ਢਾਈ ਮੀਟਰ, ਬਾਟਮ ਵੀ ਢਾਈ ਮੀਟਰ, ਬ੍ਰਾਂਡਡ ਫੈਬਰਿਕ ਆ, ਨਿਊ ਆਰਟੀਕਲ ਆ, ਤੇਰਾਂ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। Thank you.